ਦਾ ਨਾਰੋਸ਼ਨ ਕੀਤਾ ਜिले ਦਾ ਨਾਰੋਸ਼ਨ ਗੁਰੂ ਰਾਬਦਾਸ ਜੀ ਨਗਰੀ ਦਾ ਨਾਰੋਸ਼ਨ ਕੀਤਾ 사ਤ்கு ਸੱਚੇ ਪਾਸ਼ਾ ਨੇ ਮਹਾਰਾਜ ਬਹੁਤ ਕਿਰਪਾ ਜੀ ਬਹੁਤ ਕਿਰਪਾ ਵਾਹਿਗੁਰੂ ਕੋ ਨਾਮ ਜਾਣਦਾ ਸੰਦੀਪ ਸਿੰਘ ਦੇ ਨਾਮ ਆ ਪਿੰਡ ਮੇਮਨ ਨਾਲ ਦੇ ਨਾਲ ਜਾਣਿਆ ਜਾਂਦਾ ਸਾਰੇ ਜਥੇਦਾਰਾਂ ਨੇ ਸਨਮਾਨ ਕੀਤਾ ਹੈ ਤੇ ਮੈਰੇ ਕੱਲੇ ਜਥੇ ਦਾ ਸਨਮਾਨੀ ਸਮੂਚੇ ਕਵੀਸ਼ਰ ਜਗਤ ਦਾ ਸਨਮਾਨ ਹੈ ਤੇ ਇਸੋ ਮੈਂ ਉਹਨਾਂ ਸਾਰੀਆਂ ਸੰਗਤਾਂ ਦਾ ਉਹਨਾਂ ਵੀਰਾਂ ਦਾ ਧੰਨਵਾਦ ਕਰਦਾ ਬਹੁਤ ਖੁਸ਼ੀ ਹੁੰਦੀ ਹੈ ਜੀ ਜਦੋਂ ਆਪਣਾ ਪਰਿਵਾਰ ਆਪਣੇ ਭੈਣ ਭਰਾ ਆਪਣਾ ਨਾਮ ਰੌਸ਼ਨ ਕਰਦੇ ਆ ਤੇ ਬਹੁਤ ਖੁਸ਼ੀ ਹੁੰਦੀ ਹੈ ਇਹ ਗੱਲ ਦੀ ਉਹਨਾਂ ਇਹ ਤੀਸਰਾ ਸਨਮਾਨ ਸਾਨੂੰ ਇਸੇ ਹੀ ਸਾਲ ਦੇ ਵਿੱਚ ਸਾਡੇ ਐਨਆਰਆਈ ਭਰਾਵਾਂ ਵੱਲੋਂ ਦੇ ਕਰਕੇ ਨਵਾਜਿਆ ਗਿਆ ਹੈ ਗੁਰੂ ਪਾਸ਼ਾ ਨੇ ਆਪਣੇ ਲੜ ਲਾ ਕੇ ਇੰਨੀ ਸ਼ੋਭਾ ਦੁਆਈ ਆ ਜੀ ਮਾਰੇ ਸੱਚੇ ਪਾਸ਼ਾ ਅਸੀਂ ਤਾਂ ਨੇ ਵੀ ਹਰ ਇੱਕ ਰੁਪਈਏ ਸੋਭਾ ਸਾਧਗੁਰ ਮਰਪਾਸ਼ਾ ਦਵਾਵੇ ਤੇ ਬੜੀ ਕਿਰਪਾ ਸਤਿਗੁਰੂ ਕਿਉਂਕਿ ਸਤਿਗੁਰੂ ਨਵਾਜਣ ਵਾਲਾ ਆਪ ਹੈ ਮੇਰਾ ਵਾਹਿਗੁਰੂ ਕਿਉਂਕਿ ਜੋ ਸੋਜੀ ਬਖਸ਼ਦਾ ਸਤਿਗੁਰ ਆਪਣੇ ਨਾਲ ਲਾ ਲਿੰਦਾ ਤੇ ਵੇਦੇ ਸਾਰੇ ਪਿੰਡ ਦੇ ਵਿੱਚ ਬਹੁਤ ਚਰਚਾ ਹੋਇਆ ਜੀ ਸਾਰਾ ਮਹਿਮਾ ਹੀ ਤਕਰੀਬਾ ਉਹ ਘੋਮਾਵਾ ਆ ਕੇ ਪਹੁੰਚਿਆ ਵਾ ਸਾਰਿਆਂ ਨੇ ਆਣ ਕੇ ਵਧਾਈ ਦਿੱਤੀ ਆ ਹੌਸਲਾ ਵਧਾਈ ਕਰਕੇ ਗਏ ਆ ਸਾਰੇ ਪਿੰਡ ਦਾ ਬਹੁਤ ਬਹੁਤ ਧੰਨਵਾਦ ਹੈ ਜੀ ਸਿੰਘਾ ਮਹਿਮਾ ਕਬੀਸ਼ਰ ਅੱਜ ਤਰ ਮਾਨ ਸਨਮਾਨ ਕੀਤਾ ਗਿਆ ਸੋਨੇ ਦੇ ਕੈਂਚੇ ਨਾਲ ਕੀ ਕਰ ਜਾਓ ਸਭ ਤੋਂ ਪਹਿਲਾਂ ਮੈਂ ਗੁਰੂ ਸਾਹਿਬ ਜੀ ਦਾ ਸ਼ੁਕਰਾਨਾ ਕਰਦਾ ਹਾਂ ਜਿਨ੍ਹਾਂ ਨੇ ਇਸ ਕਾਬਲ ਬਣਾਇਆ ਕਿ ਅਸੀਂ ਗੁਰੂ ਦਾ ਜਸ ਕਰ ਸਕੀਏ ਫਿਰ ਉਹਨਾਂ ਵੀਰਾਂ ਦਾ ਧੰਵਾਦ ਹੈ ਵੀਰ ਜਗਰੂਪ ਸਿੰਘ ਜੋ ਯੂਕੇ ਦੀ ਧਰਤੀ ਤੇ ਵੀਰ ਜਗਦੀਪ ਸਿੰਘ ਕਤਰ ਦੀ ਧਰਤੀ ਤੇ ਆ ਵੀਰ ਪਰਮਜੀਤ ਸਿੰਘ ਚੀਟਿਆਂ ਤੋਂ ਸਾਰੇ ਵੀਰਾਂ ਨੇ ਰਲ ਕੇ ਨਾਲ ਸਮੁੱਚੇ ਚੀਤੇ ਨਗਰ ਦੀ ਸੰਗਤ ਨੇ ਰਲ ਕੇ ਜੋ ਇਹ ਸਾਡੇ ਜਥੇ ਨੂੰ ਮੈਨੂੰ ਕੱਲੇ ਨੂੰ ਨਹੀਂ ਮੇਰੇ ਸਾਥੀਆਂ ਸਮੇਤ ਵੀਰ ਗੁਰਸ਼ਰਨ ਸਿੰਘ ਕੋਟ ਖੈਰਾ ਵੀਰ ਸ਼ੇਰ ਸਿੰਘ ਮੇਰੇ ਸਾਥੀ ਨੇ ਸਾਰੇ ਜਥੇ ਦਾ ਉਹਨਾਂ ਨੇ ਸਨਮਾਨ ਕੀਤਾ ਹੈ ਤੇ ਮੇਰੇ ਇਕੱਲੇ ਜਥੇ ਦਾ ਸਨਮਾਨ ਹੀ ਸਮੁੱਚੇ ਕਵੀਸ਼ਰ ਜਗਤ ਦਾ ਸਨਮਾਨ ਹੈ ਤੇ ਸੋ ਮੈਂ ਉਹਨਾਂ ਸਾਰੀਆਂ ਸੰਗਤਾਂ ਦਾ ਉਹਨਾਂ ਵੀਰਾਂ ਦਾ ਧੰਨਵਾਦ ਕਰਦਾ ਹਾਂ ਅਸੀਂ ਜੇ ਦੇਖਦੇ ਵੀ ਜਾਤਾ ਜਿਹੜੇ ਗੁਰੂ ਦੇ ਵਜੀਦ ਨੇ ਜਾਂ ਕੀਰਤਨੀ ਨੇ ਜਾਂ ਢਾਡੀ ਜਿੱਥੇ ਨੇ ਇਹਨਾਂ ਦੇ ਹਾਲਾਤ ਬਹੁਤੇ ਵਧੀਆ ਨਹੀਂ ਆ ਤੇ ਜਦੋਂ ਤੁਹਾਨੂੰ ਇਸ ਤਰ੍ਹਾਂ ਮਾਨ ਸਨਮਾਨ ਦਿੰਦੇ ਨੇ ਤਾਂ ਕਿੰਨਾ ਕੁ ਚੰਗਾ ਲੱਗਦਾ ਤੇ ਸਨੇਹਾ ਕਿ ਦੇਣਾ ਚਾਹੋਗੇ ਬਹੁਤ ਖੁਸ਼ੀ ਹੁੰਦੀ ਹੈ ਕੋਈ ਕਿਸੇ ਵੀ ਖੇਤਰ ਵਿੱਚ ਜਦੋਂ ਮਿਹਨਤ ਕਰਦਾ ਹੈ ਤੇ ਜਦੋਂ ਉਹਨੂੰ ਸਨਮਾਨ ਮਿਲਦਾ ਹੈ ਸਨਮਾਨ ਦੀ ਕੀਮਤ ਕੋਈ ਨਹੀਂ ਹੁੰਦੀ ਉਹ ਭਾਵੇਂ ਛੋਟੀ ਕੀਮਤ ਦਾ ਹੋਵੇ ਭਾਵੇਂ ਵੱਡੀ ਦਾ ਪਰ ਉਹਦੇ ਵਿੱਚੋਂ ਹੌਸਲਾ ਬੜਾ ਵੱਡਾ ਮਿਲਦਾ ਤੇ ਫਿਰ ਜਿਸ ਦਾ ਸਨਮਾਨ ਹੁੰਦਾ ਹੈ ਉਸ ਇਕੱਲੇ ਨੂੰ ਹੌਸਲਾ ਨਹੀਂ ਉਸ ਖੇਤਰ ਵਿੱਚ ਜੁੜੇ ਹੋਏ ਸਾਰੇ ਲੋਕਾਂ ਨੂੰ ਹੌਸਲਾ ਮਿਲਦਾ ਵੀ ਅੱਜ ਇਹਨਾਂ ਦਾ ਸਨਮਾਨ ਹੋਇਆ ਕੱਲ ਨੂੰ ਸਾਡੀ ਵੀ ਵਾਰੀ ਹੋਵੇਗੀ ਉਹ ਇਸ ਕਰਕੇ ਉਹ ਹੋਰ ਦੁੱਗਣੀ ਮਿਹਨਤ ਕਰਦੇ ਨੇ ਪਰ ਜਿਨ੍ਹਾਂ ਦੇ ਹਾਲਾਤ ਅਸੀਂ ਆਖਦੇ ਹਾਂ ਕਿ ਬਹੁਤੇ ਵਧੀਆ ਨਹੀਂ ਪਰ ਮੇਰੀ ਕੌਮ ਦੀ ਇਹ ਤਰਾਸਦੀ ਹੈ ਕਿ ਅਸੀਂ ਗੁਰੂ ਕੇ ਵਜ਼ੀਰਾ ਨੂੰ ਨਹੀਂ ਸੰਭਾਲਿਆ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਗੁਰੂ ਕੇ ਵਜ਼ੀਰ ਲੱਭਣੇ ਢਾਡੀ ਕਵੀਸ਼ਰ ਲੱਭਣੇ ਬੜੀ ਮੁਸ਼ਕਲ ਹੋਣਗੇ ਵੈਸੇ ਕਦੇ ਖਤਮ ਨਹੀਂ ਹੋ ਸਕਦੇ ਇਹ ਤਨੀ ਅਸੀਂ ਕਹਿ ਸਕਦੇ ਕਿਉਂਕਿ ਗੁਰੂ ਸਾਹਿਬ ਦੀ ਬੜੀ ਰਹਿਮਤ ਹੈ ਪਰ ਇਹਨਾਂ ਦਾ ਜੰਨਾ ਵੀ ਅਸੀਂ ਸਤਕਾਰ ਕਰ ਲਈਏ ਉਹਨਾਂ ਥੋੜਾ ਹੋਵੇਗਾ ਸੋ ਮੇਰੀ ਬੇਨਤੀ ਹੈ ਕਿ ਗੁਰੂ ਕੇ ਰਾਗੀ ਢਾਡੀ ਕਵੀਸ਼ਰ ਸਿੰਘਾਂ ਦਾ ਜਿੰਨਾ ਵੀ ਤੁਸੀਂ ਸਤਕਾਰ ਕਰ ਸਕਦੇ ਹੋ ਉਹਨਾਂ ਹੀ ਥੋੜਾ ਹੈ ਮੇਰਾ ਇਸੇ ਸਾਲ ਦੇ ਵਿੱਚ ਇਹ ਤੀਸਰਾ ਵੱਡਾ ਸਨਮਾਨ ਹੈ ਕਿਉਂਕਿ ਪਹਿਲਾਂ ਬਾਬਾ ਦਰਸ਼ਨ ਸਿੰਘ ਜੀ ਤਾਬਸਰ ਵਾਲੇ ਉਹਨਾਂ ਵੱਲੋਂ ਪਿੰਡ ਕਰੀਕਲਾਂ ਫਿਰੋਜ਼ਪੁਰ ਦੀ ਧਰਤੀ ਤੇ ਸੋਨੇ ਦੇ ਪੈਨ ਦੇ ਨਾਲ ਸਾਡੇ ਜਥੇ ਨੂੰ ਸਨਮਾਨ ਕੀਤਾ ਗਿਆ ਫਿਰ ਜੁਲਾਈ ਮਹੀਨੇ ਵਿੱਚ ਨਗਰ ਰਟੌਲ ਦੀ ਧਰਤੀ ਤੇ ਐਨ ਆਰ ਆਈ ਵੀਰਾਂ ਵੱਲੋਂ ਤੇ ਮਹਾਪੁਰਸ਼ ਬਾਬਾ ਸਤਨਾਮ ਸਿੰਘ ਜੀ ਗੁਰੂ ਕੇ ਬਾਗ ਵਾਲਿਆਂ ਵੱਲੋਂ ਸੋਨੇ ਦੇ ਕੈਂਠੇ ਦੇ ਨਾਲ ਸਨਮਾਨ ਕੀਤਾ ਗਿਆ ਤੇ ਹੁਣ ਇਹ ਤੀਸਰਾ ਸਨਮਾਨ ਸਾਨੂੰ ਇਸੇ ਹੀ ਸਾਲ ਦੇ ਵਿੱਚ ਸਾਡੇ ਐਨਆਰਆਈ ਭਰਾਵਾਂ ਵੱਲੋਂ ਦੇ ਕਰਕੇ ਨਵਾਜਿਆ ਗਿਆ ਠੀਕ ਹਾਂਜੀ ਬੇਨਤੀ ਕੀ ਲਾਦੇ ਵਾਇਗੁਰ ਜੀ ਖਾਲਸਾ ਵਾਇਗੁਰ ਜੀ ਹੋਤੇ ਮੇਰਾ ਨਾਮ ਦਰਸ਼ਨ ਸਿੰਘ ਆ ਜੀ ਅੱਛਾ ਜੀ ਕੀ ਲਾਦੇ ਭਾਈ ਸੁਨੀਲ ਮੇਰਾ ਇਹ ਜੀ ਭਤੀਜੇ ਲੱਗਦੇ ਆ ਜੀ ਕਿੰਨਾ ਜਾ ਕੇ 100 ਘੰਟੇ ਦਾ ਸਮਾਂ ਮੈਂ ਜੀ ਕਹਿੰਦਾ ਜੀ ਬਾਸ ਬਹੁਤ ਕਿਰਪਾ ਵਾਇਗੁਰੂ ਪਾਸ਼ਾ ਜੋ ਗੁਰੂ ਪਾਸ਼ਾ ਨੇ ਆਪਣੇ ਲੜ ਲਾ ਕੇ ਇੰਨੀ ਸ਼ੋਭਾ ਦਵਾਈ ਆ ਜੀ ਮਾਰੇ ਸੱਚੇ ਪਾਸ਼ਾ ਅਸੀਂ ਤਾਂ ਨੇ ਵੀ ਹਰ ਇੱਕ ਨੂੰ ਵੀ ਇਹ ਸ਼ੋਭਾ ਸਤਗੁਰੂ ਪਾਸ਼ਾ ਦਵਾਵੇ ਤੇ ਬੜੀ ਕਿਰਪਾ ਸਤਿਗੁਰੂ ਕਿਉਂਕਿ ਸਤਗੁਰੂ ਨਵਾਜਣ ਵਾਲਾ ਆਪ ਹੈ ਮੇਰਾ ਵਾਇਗੁਰੂ ਕਿਉਂਕਿ ਜੋ ਸੋਜੀ ਬਖਸ਼ਦਾ 사ਤਗੁਰ ਆਪਣੇ ਨਾਲ ਲਾ ਲੈਂਦਾ ਤੇ ਉਹ ਕਿਰਪਾ ਉਸ ਅਕਾਲ ਪੁਰਖ ਵਾਹਿਗੁਰੂ ਦੀ ਜਿਨ੍ਹਾਂ ਨੇ ਇਹ ਸੋਜੀ ਬਖਸ਼ ਕੇ ਗੁਰੂ ਪਤ ਸੰਦੀਪ ਸਿੰਘ ਨੂੰ ਆਪਣੇ ਨਾਲ ਜੋੜਿਆ ਤੇ ਆਪਣੇ ਬਹੁਤ ਲੈ ਰਿਹਾ ਗੁਰੂ ਕਿਰਪਾ ਦੀ ਮਾਰੈ ਭਾਈ ਸੰਦੀਪ ਸਿੰਘ ਨੇ ਪਿੰਡ ਦਾ ਨਾਮ ਰੋਸ਼ਨ ਕੀਤਾ ਜਿਲੇ ਦਾ ਨਾਮ ਰੋਸ਼ਨ ਗੁਰੂ ਰਾਬਦਾਸ ਜੀ ਨਗਰੀ ਦਾ ਨਾਮ ਰੋਸ਼ਨ ਕੀਤਾ 사ਤਗੁਰ ਸੱਚੇ ਪਾਸ਼ਾ ਨੇ ਮਾਰੈ ਬਹੁਤ ਕਿਰਪਾ ਜੀ ਬਹੁਤ ਕਿਰਪਾ ਵਾਹਿਗੁਰੂ ਹਰ ਕੋ ਨਾਮ ਜਾਣਦਾ ਸੰਦੀਪ ਸਿੰਘ ਦੇ ਨਾਲ ਆ ਪਿੰਡ ਮਹਿਮੇ ਨਾਲ ਦੇ ਨਾਲ ਜਾਣਿਆ ਜਾਂਦਾ ਜੋ ਪਿੰਡ ਮਹਿਮੇ ਤੋਂ ਭਾਈ ਸੰਦੀਪ ਸਿੰਘ ਹੈਗੇ ਜੀ ਉਹਦਾ ਨਾਮ ਨਾਲ ਨਵਾਜਿਆ ਜਾਂਦਾ ਭਾਈ ਅਲੀ ਬਦਕੀਰਾ ਰਾਖਾਲ ਸਾਹਿਬ ਆਇਰ ਜੀ ਦੀ ਫਤਿਹ ਜੀ ਕੀਤਾ ਕੁਲਦੀਪ ਸਿੰਘ ਜੀ ਸੰਦੀਪ ਸਿੰਘ ਨਹੀਂ ਕੁਲਦੀਪ ਸਿੰਘ ਹਾਂਜੀ ਭਾਈ ਸੰਦੀਪ ਸਿੰਘ ਜੀ ਤੁਹਾਡੇ ਲੈ ਮੈਂ ਭਰਾਵਾਂ ਦਾ ਛੋਟਾ ਜੀ ਤੇ ਅੱਜ ਮਾਨ ਸਨਮਾਨ ਕੀਤਾ ਗਿਆ ਕਿੰਨੀ ਖੁਸ਼ੀ ਬਹੁਤ ਖੁਸ਼ੀ ਹੈ ਜੀ ਪਰਿਵਾਰ ਦੇ ਵਿੱਚ ਤੁਸੀਂ ਵੇਖ ਹੀ ਰਹੇ ਜੇ ਸਾਰੇ ਜੀ ਪਰਿਵਾਰ ਦੇ ਇਕੱਠੇ ਹੋਏ ਆ ਇਹ ਬਹੁਤ ਖੁਸ਼ੀ ਹੈ ਜੀ ਤੇ ਪਹਿਲੇ ਵੀ ਸਨਮਾਨ ਕੀਤਾ ਕਿ ਜੰਗੀ ਹੋਇਆ ਇਹਨਾਂ ਨੂੰ ਨਹੀਂ ਪਹਿਲਾਂ ਵੀ ਦੋ ਸਨਮਾਨ ਤੋਂ ਪਹਿਲਾਂ ਹੋ ਚੁੱਕੇ ਆ ਇੱਕ ਸੋਨੇ ਦਾ ਪਿੰਨ ਦੇ ਨਾਲ ਤੇ ਇੱਕ ਸੋਨੇ ਦੇ ਕੈਂਠੇ ਦੇ ਨਾਲ ਇਹ ਤੀਸਰਾ ਸਨਮਾਨ ਤੇ ਆ ਜੀ ਕਿੰਨਾ ਚੰਗਾ ਲੱਗਦਾ ਜਦੋਂ ਇਲਾਕੇ ਦਾ ਨਾਮ ਹੈ ਬਹੁਤ ਖੁਸ਼ੀ ਹੁੰਦੀ ਹੈ ਜੀ ਜਦੋਂ ਆਪਣਾ ਪਰਿਵਾਰ ਆਪਣੇ ਭੈਣ ਭਰਾ ਆਪਣਾ ਨਾਮ ਰੌਸ਼ਨ ਕਰਦੇ ਆ ਤੇ ਬਹੁਤ ਖੁਸ਼ੀ ਹੁੰਦੀ ਹੈ ਇਹ ਗੱਲ ਦੀ ਮੈਮਾ ਪਿੰਡ 'ਚ ਕਿੰਨੀ ਕੀ ਚਰਚਾ ਕੀਤੀ ਜੀ ਮੈਮੇ ਪਿੰਡ ਦੇ ਵਿੱਚ ਤੇ ਸਾਰੇ ਪਿੰਡ ਦੇ ਵਿੱਚ ਬਹੁਤ ਚਰਚਾ ਹੋਇਆ ਜੀ ਸਾਰਾ ਮੈਮਾ ਜੀ तकरीबन ਹੋਮਾਵਾ ਆ ਕੇ ਪਹੁੰਚਿਆ ਵਾ ਸਾਰਿਆਂ ਨੇ ਆਣ ਕੇ ਵਧਾਈ ਦਿੱਤੀ ਆ ਹੌਸਲਾ ਵਧਾਈ ਕਰਕੇ ਗਏ ਆ ਸਾਰੇ ਪਿੰਡ ਦਾ ਬਹੁਤ ਬਹੁਤ ਧੰਨਵਾਦ ਹੈ ਜੀ ਜਿਹੜੇ ਪੰਜਾਬ ਤੋਂ ਗਏ ਨੇ ਐਨ ਆਰ ਆਈ ਵੀ ਉਹਨਾਂ ਵੱਲੋਂ ਸਮਰਥਨ ਕੀਤਾ ਗਿਆ ਆਪਣੀ ਪਰਵਾਰੀ ਘੜ ਕੇ ਉਹਨਾਂ ਵੀਰਾਂ ਦਾ ਬਹੁਤ-ਬਹੁਤ ਧੰਨਵਾਦ ਆ ਜਿਹੜੋ ਆਪਣੇ ਪੰਜਾਬ ਬਾਰੇ ਬਹੁਤ ਸੋਚਦੇ ਆ, ਪਿਛੇ ਫਿਕਰ ਰੱਖਦੇ ਆ, ਆਪਣੇ ਭੈਣ ਭਰਾਵਾਂ ਦਾ ਜਿਹੜਾ ਮਾਨ ਸਨਮਾਨ ਕਰਦੇ ਆ, ਧੰਨਵਾਦ ਆ ਜੀ ਉਹਨਾਂ ਦਾ। ਹਾਨੀਪੰਡ ਕੀ ਨਾਮ ਤੁਹਾਡਾ? ਰਜਿੰਦਰ ਕੋਹ। ਕੀ ਲੱਗਦੇ ਜੀ ਪੈਸਾ ਆਪਣੇ? ਹਾਂ ਜੀ ਮੇਰੇ ਹਸਬੰਦ ਨੇ। ਕੀ ਨਾਮ ਉਹਦਾ? ਸੰਦੀਪ ਸਿੰਘ। ਕੀ ਕੰਮ ਕੀ ਕਰਦੇ ਨੇ? ਉਹ ਕਵੀਸ਼ਰੀ ਕਰਦੇ ਨੇ। ਹਾਂਜੀ। ਅੱਜ ਕੀ ਮਾਨ ਸਨਮਾਨ ਕੀਤਾ ਗਿਆ? ਕਿੱਥੋਂ ਕੀਤਾ ਗਿਆ? ਤਾਂ ਕੀ ਹੋਇਆ? ਇਹਨਾਂ ਨੂੰ ਇੱਥੇ ਚਿੱਤੇ ਪਿੰਡ ਦੇ ਵਿੱਚ ਮਾਨ ਸਨਮਾਨ ਕੀਤਾ ਗਿਆ ਵਾ। ਬਹੁਤ ਹਾਂ ਜੀ ਸੋਨੇ ਦੇ ਕੈਂਠੇ ਨਾਲ। ਤੇ ਪਹਿਲੇ ਵਾਰ ਕੀਤਾ ਗਿਆ ਜਗ੍ਹੀ ਵਿਸਤਾਰ ਸਮਾਰੋਹ ਅੱਗੇ ਵੀ ਇਹਨਾਂ ਸੋਨੇ ਦੇ ਪੈਨਨਾ ਸਨਮਾਨਤ ਕੀਤਾ ਗਿਆ ਸੀ ਫਿਰ ਇਹਨਾਂ ਦਾ ਰਟਾਲ ਪੈਨ ਤੋਂ ਇਹਨਾਂ ਨੂੰ ਕੈਂਥੇ ਨਾਲ ਉੱਥੇ ਵੀ ਸਨਮਾਨਤ ਕੀਤਾ ਗਿਆ ਸੀ ਹੁਣ ਇਹਨਾਂ ਪਿੰਡ ਚੀਤਿਆਂ ਤੋਂ ਇਹਨਾਂ ਨੂੰ ਸਨਮਾਨਤ ਕੀਤਾ ਗਿਆ ਹੈਗਾ ਕਿੰਨੀ ਖੁਸ਼ੀ ਹੈ ਪਰਵਾਹ ਬਹੁਤ ਖੁਸ਼ੀ ਹੈ ਜਾਕੀ ਅਸੀਂ ਦੱਸ ਨਹੀਂ ਸਕਦੇ ਕਿ ਸਾਨੂੰ ਕਿੰਨੀ ਖੁਸ਼ੀ ਹੋ ਰਹੀ ਹੈ ਇਲਾਕੇ ਦਾ ਕਿੰਨਾ ਗਨਾਂਦ ਬਹੁਤ ਲਗੇ ਬਹੁਤ ਨਾਕ ਦੇਸਾਂ ਦੇ ਇਸਾਂ ਵਿੱਚ ਇਹਨਾਂ ਨੇ ਨਾਰੋਸ਼ਨ ਕਰ ਦਿੱਤਾ ਹੈਗਾ ਇਲਾਕੇ ਦਾ ਕੀ ਲੱਗਦਾ ਵੀ ਹੁਣ ਪੰਜਾਬ ਦੇ ਜਿਹੜੇ ਨੌਜਵਾਨ ਨੇ ਜਾਂ ਲੋਕ ਨੇ ਹੁਣ ਇਸ ਤਰ੍ਹਾਂ ਜਿੰਦੇ ਵਜੀਰਾ ਦੇ ਇਹਨਾਂ ਦਾ ਮਾਨ ਸਨਮਾਨ ਕਰਨੇ ਸਿੱਧਾ 라 ਪੈ ਗਏ ਨੇ ਹਾਂਜੀ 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 ਕਿ ਵੇਖੋ ਮਹਾਰਾਜ ਦੀ ਕਿਰਪਾ ਨਾਲ ਜੇ ਕੋਈ ਬੱਚਾ ਆਪਣਾ ਸੁਧਰਨਾਪ ਗੁਰੂ ਮਾਰਦਾ ਨਾਲ ਲੜ ਲੱਗਣਾ ਚਾਹੁੰਦਾ ਕਿ ਇਹਦੇ ਵਿੱਚ ਕੋਈ ਨਹੀਂ ਹੈਗਾ ਦਿੱਕਤ ਨਹੀਂ ਹੈਗੀ ਕਿ ਉਹ ਵੱਧ ਚੜ ਕੇ ਆਪਣਾ ਕੰਮ ਕਰ ਸਕਦੇ ਨੇ ਵਦਸਾਂ ਵਿੱਚ ਵੀ ਜਿਹੜੇ ਵੀਰ ਬੈਠੇ ਨੇ ਉਹਨਾਂ ਨੂੰ ਵੀ ਧੰਨਵਾਦ ਬਹੁਤ ਜਿਹੜਾ ਨੇ ਇਹਨਾਂ ਨੇ ਇੰਨਾ ਮਾਨ ਮਹਿਸੂਸ ਕੇ ਮਾਨ ਦਿੱਤਾ ਮੇਰੇ ਹਸਬੰਦ ਨੂੰ ਦੇਖਿਆ ਪਰਿਵਾਰ ਵਿੱਚ ਜਦੋਂ ਆਏ ਸੀ ਭਾਈ ਸਾਹਿਬ ਤੇ ਬੱਚਿਆਂ ਵੱਲੋਂ ਵੀ ਜਿਹੜਾ ਕੀ ਮੂੰਹ ਮਿੱਠਾ ਕਰਵਾ ਕੇ ਸੋਪਿਆਂ ਬਾਕੇ ਤੇ ਤੇ ਜੋ ਕੇ ਨੰਦ ਲੰਗਾ ਆ ਗਿਆ ਹਾਂਜੀ ਹਾਂਜੀ ਕੇ ਚਲੋ ਉਹ ਬਹੁਤ ਇਹਨਾਂ ਦੇ ਬੇਟੀਆਂ ਨੇ ਮਾਨ ਮਹਿਸੂਸ ਹੋ ਗਿਆ ਕਿ ਹਾਂ ਨੇ ਮੇਰੇ ਮੇਰੇ ਪਾਪਾ ਜਿਹੜੇ ਸਿੰਨਾ ਸੋਨੇ ਦੇ ਕੈਂਠੇ ਨਾਲ ਸਨਮਾਨਤ ਕੀਤਾ ਗਿਆ ਉਹਨਾਂ ਦੀ ਖੁਸ਼ੀ ਨਹੀਂ ਬਿਆਨ ਨਹੀਂ ਕਰ ਸਕਦੇ ਇਸੇ ਕਰਕੇ ਉਹਨਾਂ ਨੇ ਆਪਣੇ ਪਾਪਾ ਦਾ ਮੂੰਹ ਮਿੱਠਾ ਕਰਵਾ ਕੇ ਉਹਨਾਂ ਨੇ ਅੰਦਰ ਨੇ ਅੰਦਰ ਠੀਕ ਹੈ ਆ ਬੜੀ ਕੀ ਨਾਮ ਤੁਹਾਡਾ ਮੇਰਾ ਨਾਮ ਹਰ ਸਿਮਰਨ ਗੌਰ ਹਾਂ ਸਰ ਇਹ ਭਾਈ ਸੰਦੀਪ ਸਿੰਘ ਕੀ ਲੱਗਦਾ ਮੇਰੇ ਪਿਤਾ ਜੀ ਅੱਜ ਉਹਨਾਂ ਨੂੰ ਗੋਡ ਮੈਰਿਟ ਦੇ ਨਾਮ ਤੇ ਜਿਵੇਂ ਇਹ ਸਨ ਕੈਂਠੀਆਂ ਸੰਭਾਲ ਕੀਤਾ ਗਿਆ ਕਿਸ ਤਰ੍ਹਾਂ ਦਾ ਮੌਕਾ ਆ ਗਿਆ ਸਾਡੇ ਸਾਰਿਆਂ ਨੂੰ ਸਾਰਿਆਂ ਨੂੰ ਬੜੀ ਖੁਸ਼ੀ ਸੀ ਕਿ ਮੇਰੇ ਪਾਪਾ ਨੂੰ ਇਸ ਤਰ੍ਹਾਂ ਸਨਮਾਨਿਤ ਕੀਤਾ ਗਿਆ ਹੈ ਅਸੀਂ ਸਾਰੇ ਬੜੇ ਖੁਸ਼ ਸੀਗੇ ਤੇ ਪਹਿਲੀ ਵਾਰ ਸਨਮਾਨਿਤ ਹੋਇਆ ਕਿ ਜਾਂ ਪਹਿਲੀ ਵਾਰ ਤੁਹਾਨੂੰ ਕੁਆਲਿਫਾਈ ਕੀਤਾ ਨਹੀਂ ਪਹਿਲੇ ਵੀ ਕੀਤਾ ਗਿਆ ਪਹਿਲੇ ਵੀ ਪਹਿਲਾਂ ਇੱਕ ਵਾਰੀ ਕੈਂਠਾ ਮਿਲਿਆ ਸੀਗਾ ਤੇ ਇੱਕ ਵਾਰੀ ਪੈਨ ਮਿਲਿਆ ਸੀਗਾ ਤੁਸੀਂ ਕੀ ਕਹਿਣਾ ਚਾਹੋਗੇ ਇਸ ਤਰ੍ਹਾਂ ਲੋਕੀ ਨੇ ਇੰਨਾ ਮਾਸਕ ਕਾ ਦੇ ਲਾ ਪਏ ਨੇ ਤੁਸੀਂ ਇਹਨੂੰ ਕਾਟ ਦਿੱਥਿਆ ਨੂੰ ਕੀ ਕਹਾਂਗੇ ਇਹ ਇਹ ਕੀ ਬੜੀ ਖੁਸ਼ੀ ਹੁੰਦੀ ਵੇਖ ਕੇ ਜਦੋਂ ਆਪਣੇ ਪਰਿਵਾਰ ਨੂੰ ਸਤਿਕਾਰ ਮਿਲਦਾ ਆਪਣੇ ਪਿਤਾ ਜੀ ਦੇ ਨਾਮ ਨਾਲ ਜਾਣਿਆ ਜਾਂਦਾ ਹੈ ਇਹ ਸਾਰਾ ਕੁਝ ਵੇਖ ਕੇ ਬੜਾ ਮਾਣ ਮਹਿਸੂਸ ਹੁੰਦਾ ਹੈ ਆਪਣੇ ਪਰਿਵਾਰ ਤੇ ਇਲਾਕੇ ਵਿੱਚ ਕੀ ਨਹੀਂ ਖੁਸ਼ੀ ਲਿਆ ਰਿਆ ਸਾਰੇ ਬੜੇ ਖੁਸ਼ ਨੇ ਸਾਡੇ ਲਾਗੇ ਇਹ ਤੁਸੀਂ ਵੱਡੇ ਆਪ ਕੀ ਬਨਣਾ ਚਾਹੁੰਦੇ ਹੋ ਭਾਈ ਜੀ ਹਾਂਜੀ ਮੈਂ ਵੱਡੇ ਕੋਈ ਡਾਕਟਰ ਬਨਣਾ ਚਾਹੁੰਦੀ ਹਾਂ ਐਸੈਂਸ਼ੀਅਲੀ ਆਊਟ ਆਫੀਸ ਉਹ ਵੀ ਨਾਲ ਦੇ ਨਾਲ ਅਸੀਂ ਸਿੱਖੀ ਦੋ ਨਾਲ ਹੀ ਰੱਖਣਾ ਚਾਹੁੰਦੇ ਆ ਆਪਣੇ